ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਵਿਲੱਖਣ ਚਰਚਾ ਕਰਾਂਗੇ ਵੀ ਸਾਨੂੰ ਰੁੱਖਾਂ ਦੇ ਪੱਤੇ ਹਰੇ ਕਿਉਂ ਦਿਖਦੇ ਆ ਤੇ ਅਲੱਗ-ਅਲੱਗ ਰੰਗਾਂ ਦੇ ਫੁੱਲ ਕਿਉਂ ਦਿਖਦੇ ਆ, ਜਿਹੜੇ ਫੁੱਲਾਂ ਦੇ ਕਲਰ ਅਲੱਗ-ਅਲੱਗ ਕਿਉਂ ਦਿਖਦੇ ਆ ਸਾਨੂੰ, ਇਹਦੇ ਬਾਰੇ ਚਰਚਾ ਕਰਾਂਗੇ। ਜਿਹੜੇ ਪਲਾਂਟਸ ਆ, ਤੁਹਾਨੂੰ ਪਤਾ ਹੈਗਾ ਸੋਲਰ ਪਾਵਰਡ ਆ, ਜਿਹੜਾ ਪੱਤਾ ਪੱਤਾ ਸੋਲਰ ਪੈਨਲ ਦਾ ਕੰਮ ਕਰਦਾ ਕਿਉਂਕਿ ਸਨਲਾਈਟ ਨੂੰ ਅਬਜ਼ੌਰਬ ਕਰਦਾ। ਪਲਾਂਟਸ ਜਿਹੜੇ ਹੈਗੇ ਆ, ਪੌਦੇ ਜਿਹੜੇ ਹੈਗੇ ਆ, ਸਨ ਐਨਰਜੀ ਨੂੰ ਯੂਜ਼ ਕਰਦੇ। ਕੰਪਲੈਕਸ ਕੈਮੀਕਲ ਸਾਈਕਲ ਆ, ਜਿਹਦੇ ਵਿੱਚ ਜਿਹੜੀ ਹਵਾ ਦੇ ਵਿੱਚ ਜਿਹੜੀ ਆਮ ਗੈਸ ਆ ਕਾਰਬਨ ਡਾਈਆਕਸਾਈਡ, ਉਸ ਨੂੰ ਮਤਲਬ ਕਹਿੰਦਾ ਸੋਲਿਡ ਫਾਰਮ ਕਾਰਬੋਹਾਈਡਰੇਟ ਸ਼ੂਗਰ ਵਿੱਚ ਕਨਵਰਟ ਕਰ ਦਿੰਦੇ ਆ। ਇਹ ਫੋਟੋਸਿੰਥੇਸਿਸ ਇੱਕ ਪ੍ਰਕਿਰਿਆ, ਇਹ ਪ੍ਰਕਿਰਿਆ ਹੀ ਇਹ ਸਾਰਾ ਕੁਝ ਹੋ ਰਿਹਾ, ਮਤਲਬ ਕੰਪਲੈਕਸ ਸਾਈਕਲ ਚੱਲ ਰਿਹਾ ਹੈਗਾ। ਤਾਂ ਜਿਵੇਂ ਹੁਣ ਤੁਸੀਂ ਗੱਲ ਕਰੋ, ਜਿਹੜਾ ਤੁਸੀਂ ਫਲ ਖਾਂਦੇ ਹੋ ਜਾਂ ਫਲਾਂ ਤੋਂ ਕੱਢਿਆ ਹੋਇਆ ਜੂਸ ਖਾਂਦੇ ਹੋ ਜਾਂ ਸਲਾਦ ਖਾਂਦੇ ਹੋ ਕੁਛ ਵੀ, ਉਹ ਫੋਟੋਸਿੰਥੇਸਿਸ ਦਾ ਪ੍ਰੋਡਕਟ ਆ ਮਤਲਬ ਸਾਰਾ। ਉਹ ਸਾਨੂੰ ਉਹ ਸਾਰਾ ਫੋਟੋਸਿੰਥੇਸਿਸ ਰਾਹੀਂ ਜਿਹੜਾ ਉਹ ਫਲਾਂ ਨੂੰ ਸਾਰਾ ਨਿਊਟ੍ਰੀਐਂਟ ਗਿਆ, ਸ਼ੂਗਰ ਗਿਆ, ਸਨਲਾਈਟ ਵਰਤ ਕੇ, ਤਾਂ ਉੱਥੋਂ ਸਾਰਾ ਤੁਸੀਂ ਉਹ ਕੰਜ਼ਿਊਮ ਕਰ ਰਹੇ ਹੈਗੇ ਹੋ। ਹੁਣ ਗੱਲ ਆਉਂਦੀ ਹੈ ਵੀ ਮੇਰੇ ਹੱਥ 'ਚ ਇੱਕ ਪੱਤਾ ਹੈਗਾ, ਜਦੋਂ ਇਹ ਸਨਲਾਈਟ ਪੈਂਦੀ ਆ, ਵਿਜ਼ੀਬਲ ਲਾਈਟ ਪੈਂਦੀ ਹੈ ਇਹਦੇ ਤੇ, ਜਾਂ ਤਾਂ ਪੱਤਾ ਉਹ ਅਬਜ਼ੌਰਬ ਕਰ ਲੈਂਦਾ ਲਾਈਟ ਨੂੰ, ਜਾਂ ਰਿਫਲੈਕਟ ਕਰਦਾ, ਜਾਂ ਉਹਨੂੰ ਬਿਨਾਂ ਕੁਛ ਕੀਤੇ ਟਰਾਂਸਮਿਟ ਕਰ ਦਿੰਦਾ, ਮਤਲਬ ਅਨਟੱਚ ਟਰਾਂਸਮਿਟ ਕਰਕੇ ਨਿਕਲ ਜਾਂਦੀ ਹੈ। ਹੁਣ ਜਿਹੜੀ ਲਾਈਟ ਇਹ ਪੱਤੇ ਨੇ ਅਬਜ਼ੌਰਬ ਕੀਤੀ, ਤਾਂ ਉਹੀ ਮਤਲਬ ਕਹਿਣ ਦਾ ਉਹੀ ਮਤਲਬ ਕਹਿੰਦਾ ਫੋਟੋਸਿੰਥੇਸਿਸ ਵਾਸਤੇ ਵਰਤੀ ਗਈ, ਜਿਹੜੀ ਅੰਦਰ ਗਈ ਉਹੀ ਵਰਤੀ ਗਈ ਮਤਲਬ। ਤਾਂ ਹੁਣ ਜਿਹੜੀ ਲਾਈਟ ਨੂੰ ਅਬਜ਼ੌਰਬ, ਲੀਫ ਦੇ ਵਿੱਚ ਲਾਈਟ ਨੂੰ ਅਬਜ਼ੌਰਬ ਕਰਨ ਲਈ ਇੱਕ ਪਿਗਮੈਂਟਸ ਹੁੰਦੀਆਂ, ਮਤਲਬ ਉਹਦੇ ਵਿੱਚ ਦੋ ਤਰ੍ਹਾਂ ਦੇ ਪਿਗਮੈਂਟਸ ਹੁੰਦੀਆਂ। ਇੱਕ ਹੁੰਦੇ ਆ ਕਲੋਰੋਫਿਲ ਪਿਗਮੈਂਟ, ਜਿਹਦਾ ਰੰਗ ਹਰਾ ਹੁੰਦਾ, ਇੱਕ ਹੁੰਦੇ ਆ ਕੈਰੋਟੀਨੋਇਡ ਪਿਗਮੈਂਟਸ, ਜਿਹਦਾ ਰੰਗ ਲਾਲ ਜਾਂ ਔਰੇਂਜ ਹੁੰਦਾ। ਹੁਣ ਕੀ ਹੋਇਆ, ਜਦੋਂ ਇਹ ਪੱਤੇ ਨੇ ਲਾਈਟ ਨੂੰ ਅਬਜ਼ੌਰਬ ਕੀਤਾ ਤਾਂ ਮਤਲਬ ਇਹ ਹਰਾ ਕਿਉਂ ਦਿਖ ਰਿਹਾ? ਇੱਕ ਵੀ ਪਿਗਮੈਂਟ ਹਰੀ ਹੋਣ ਕਰਕੇ, ਕਲੋਰੋਫਿਲ ਪਿਗਮੈਂਟ ਦਾ ਰੰਗ ਹਰਾ ਹੋਣ ਕਰਕੇ ਤਾਂ ਸਾਨੂੰ ਹਰਾ ਦਿਖ ਰਿਹਾ, ਕਿਉਂਕਿ ਬਾਕੀ ਸਾਰੇ ਨੇ ਅਬਜ਼ੌਰਬ ਕਰ ਲਿਆ, ਇਹੀ ਇਕੱਲਾ ਮਤਲਬ ਕਹਿੰਦਾ ਰਿਫਲੈਕਟ ਕਰਤਾ, ਵੀ ਹਰੇ ਰੰਗ ਨੂੰ ਨਹੀਂ ਅਬਜ਼ੌਰਬ ਕੀਤਾ। ਇਸ ਲਈ ਸਾਨੂੰ ਜਿਹੜਾ ਨਾ ਅਬਜ਼ੌਰਬ ਕਰਨ ਵਾਲੀ ਚੀਜ਼ ਜਿਹੜੀ ਰਿਫਲੈਕਟ ਹੋ ਗਈ, ਉਹੀ ਸਾਨੂੰ ਅੱਖਾਂ ਨੂੰ ਦਿਖ ਰਹੀ ਆ। ਇਸ ਲਈ ਆਹ ਅਗਲੀਫਾ ਦਾ ਇੱਕ ਮੇਰੇ ਕੋਲ ਪੌਦਾ ਹੈਗਾ, ਇਹਦੇ ਪੱਤੇ ਆ, ਇਹਦਾ ਕੈਰੋਟੀਨੋਇਡ ਪਿਗਮੈਂਟ ਕਰਕੇ ਮਤਲਬ ਕਹਿੰਦਾ ਰੰਗ ਲਾਲ ਦਿਖ ਰਿਹਾ। ਹੁਣ ਇਹਨੇ ਕੀ ਕੀਤਾ, ਇਹਨੇ ਬਾਕੀ ਸਾਰੇ ਰੰਗ ਅਬਜ਼ੌਰਬ ਕਰ ਲਏ ਤੇ ਰੈੱਡ ਕਲਰ ਨੂੰ ਮਤਲਬ ਉਹਨੇ ਰਿਫਲੈਕਟ ਕਰਤਾ ਕੈਰੋਟੀਨੋਇਡ ਪਿਗਮੈਂਟ ਕਰਕੇ। ਹੁਣ ਕਲੋਰੋਫਿਲ ਹਰੀ, ਜਿਹੜਾ ਪੱਤਾ ਹਰਾ ਉਹ ਕਲੋਰੋਫਿਲ ਪਿਗਮੈਂਟ ਕਰਕੇ ਆ। ਉਹ ਕਲੋਰੋਫਿਲ ਪਿਗਮੈਂਟ ਜਿਹੜੀ ਹਰੀ ਦਿਖ ਰਹੀ ਹੈ ਸਾਨੂੰ, ਪੱਤਾ ਹਰਾ ਦਿਖ ਰਿਹਾ, ਉਹ ਹਰਾ ਰੰਗ ਉਹਨੇ ਮਤਲਬ ਕਹਿੰਦਾ ਰਿਫਲੈਕਟ ਕਰਤਾ, ਸਾਨੂੰ ਅੱਖਾਂ ਨੂੰ ਦਿਖ ਗਿਆ ਆ ਕੇ। ਇਸੇ ਤਰ੍ਹਾਂ ਹੁਣ ਆਪਾਂ ਗੱਲ ਕਰਾਂਗੇ ਸਾਡੇ ਜਿਹੜੇ ਫੁੱਲਾਂ ਦੇ ਰੰਗ ਹੈਗੇ ਆ, ਫੁੱਲਾਂ ਦੇ ਰੰਗ ਸਾਨੂੰ ਕਿਉਂ ਕਲਰਫੁੱਲ ਦਿਖਦੇ। ਜਿਵੇਂ ਹੁਣ ਆਹ ਬੋਗਨਵੇਲ ਦਾ ਗੁਲਾਬੀ ਰੰਗ ਆ, ਇਸ ਨੇ ਕੀ ਕੀਤਾ, ਜਦੋਂ ਵਿਜ਼ੀਬਲ ਸਪੈਕਟਰਮ ਦੀ ਲਾਈਟ ਪਈ ਇਹਦੇ ਉੱਤੇ, ਤਾਂ ਇਹਨੇ ਮਤਲਬ ਬਾਕੀ ਸਾਰੇ ਕਲਰ ਅਬਜ਼ੌਰਬ ਕਰ ਲਏ ਵੇਵਲੈਂਥ ਵਾਲੇ, ਤੇ ਗੁਲਾਬੀ ਰੰਗ ਨੂੰ ਇਹਨੇ ਰਿਫਲੈਕਟ ਕਰਤਾ ਬੈਕ, ਸਾਡੇ ਅੱਖਾਂ ਨੂੰ ਗੁਲਾਬੀ ਦਿਖ ਗਿਆ ਹੈਗਾ। ਇਸੇ ਤਰ੍ਹਾਂ ਆਪਾਂ ਜੇ ਟਕੋਮਾ ਦੀ ਗੱਲ ਕਰੀਏ, ਪੀਲੇ ਫੁੱਲ ਆਉਂਦਾ ਜਾਂ ਅਕੇਸ਼ੀਆ ਗੁਲਾਕਾ ਦਾ ਪੀਲਾ ਫੁੱਲ ਆ ਰਿਹਾ, ਉਸ ਨੇ ਕੀ ਕੀਤਾ, ਜਿਹੜਾ ਲਾਈਟ ਸਪੈਕਟਰਮ ਪਿਆ ਉਹਦੇ ਉੱਤੇ, ਵੇਵਲੈਂਥ ਪਈ, ਉਹਨੇ ਮਤਲਬ ਪੀਲੇ ਰੰਗ ਨੂੰ ਰਿਫਲੈਕਟ ਕਰਤਾ, ਵਾਪਸ ਪਿਆ, ਸਾਡੀ ਅੱਖਾਂ ਨੂੰ ਦਿਖ ਰਿਹਾ, ਬਾਕੀ ਸਾਰਾ ਅਬਜ਼ੌਰਬ ਕਰ ਲਿਆ। ਇਸੇ ਤਰ੍ਹਾਂ ਹੀ ਜਿਹੜਾ ਟਕੋਮਾ ਹੈਗਾ ਜਾਂ ਮਤਲਬ ਕਹਿਣ ਦਾ ਸਾਡਾ ਰੁਕਮੰਜਨੀ ਹੈਗੀ, ਜਿਹੜਾ ਵੀ ਫੁੱਲ ਸਾਨੂੰ ਦਿਖ ਰਿਹਾ ਲਾਲ, ਪੀਲਾ, ਹਰਾ, ਉਹੀ ਉਹ ਰਿਫਲੈਕਟ ਹੋ ਕੇ ਬੈਕ ਆ ਰਿਹਾ। ਹੁਣ ਆਪਾਂ ਗੱਲ ਕਰਾਂਗੇ ਜਿਹੜੇ ਚਿੱਟੇ ਫੁੱਲ ਕਿਉਂ ਦਿਖਦੇ ਹੈਗੇ, ਇਹਦਾ ਰੰਗ ਚਿੱਟਾ ਕਿਉਂ ਦਿਖਦਾ, ਇਹਦੇ ਉੱਪਰ ਚਰਚਾ ਕਰਨੀ ਪੈਣੀ ਆ।
ਇਹ ਕਹਿੰਦੇ ਵੀ they don't absorb visible light, ਇਹ ਵਿਜ਼ੀਬਲ ਲਾਈਟ ਨੂੰ ਅਬਜ਼ੌਰਬ ਨਹੀਂ ਕਰਦੇ। ਔਰ ਜੋ ਅਸੀਂ ਵਾਈਟ ਸਨਲਾਈਟ ਦੇਖਦੇ ਹਾਂ, ਉਹੀ ਰਿਫਲੈਕਟ ਹੋ ਕੇ ਬੈਕ ਸਾਨੂੰ ਆ ਰਹੀ ਪੂਰੀ ਦੀ ਪੂਰੀ ਵਾਈਟ ਸਨਲਾਈਟ। ਇਹ ਸਮਝਣਾ ਪੈਣਾ। ਮੇਰੇ ਹੱਥ 'ਚ ਇਹ ਬੁਗਨਵੇਲ ਦਾ ਚਿੱਟਾ ਫੁੱਲ ਆ। ਇਹ ਜਿਹੜਾ ਚਿੱਟੇ ਫੁੱਲ ਹੈਗੇ ਆ, ਇਹ ਵਿਜ਼ੀਬਲ ਲਾਈਟ ਨੂੰ ਅਬਜ਼ੌਰਬ ਹੀ ਨਹੀਂ ਕਰਦੇ। ਮਤਲਬ ਕਹਿੰਦਾ ਜੋ ਵੀ ਬੈਕ ਹੋ ਸਨਲਾਈਟ, ਜਿਹੜੀ ਸਨਲਾਈਟ ਜਿਹੜੀ ਹੈਗੀ ਆ, ਉਹ ਵਾਈਟ ਕਲਰ ਸਨਲਾਈਟ ਦਾ, ਉਹ ਸਾਰਾ ਸਾਨੂੰ ਬੈਕ ਰਿਫਲੈਕਟ ਹੋ ਕੇ ਆ ਰਿਹਾ, ਤਾਂ ਕਰਕੇ ਸਾਨੂੰ ਵਾਈਟ ਦਿਖ ਰਿਹਾ। ਹੁਣ ਆਪਾਂ ਗੱਲ ਕਰਾਂਗੇ ਜਿਹੜਾ ਰੋਜ਼ ਆ, ਜਿਹੜਾ ਬਲੈਕ ਰੋਜ਼ ਆ, ਉਹਦਾ ਫੁੱਲ ਦਾ ਕਾਲਾ ਰੰਗ ਕਿਉਂ ਦਿਖਦਾ? ਉਹ ਜਿਹੜਾ ਕਾਰਨ ਹੈਗਾ, ਉਹ ਸਾਰੀ ਦੀ ਸਾਰੀ ਵਿਜ਼ੀਬਲ ਲਾਈਟ ਨੂੰ ਕਾਲਾ ਰੰਗ ਅਬਜ਼ੌਰਬ ਕਰ ਲੈਂਦਾ, ਸਾਨੂੰ ਫਿਰ ਕਲਰ ਦਿਖਦਾ ਹੀ ਨਹੀਂ ਹੈਗਾ, ਉਹ ਰਿਫਲੈਕਟ ਹੀ ਕੁਛ ਨਹੀਂ ਕਰ ਰਿਹਾ, ਉਹ ਬਲੈਕ ਚੀਜ਼ ਦਿਖਦੀ ਸਾਡੇ ਅੱਖਾਂ ਨੂੰ। ਇਸ ਲਈ ਜੋ ਚੀਜ਼ ਸਮਝਣਾ ਪੈਣਾ, ਜੋ ਚੀਜ਼ ਸਾਨੂੰ ਫੁੱਲਾਂ ਦਾ ਕਲਰ ਦਿਖ ਰਿਹਾ ਜਾਂ ਹਰਾ ਰੰਗ ਦਿਖ ਰਿਹਾ, ਜੋ ਚੀਜ਼ ਰਿਫਲੈਕਟ ਹੋ ਕੇ ਬੈਕ ਆ ਰਿਹਾ ਵਿਜ਼ੀਬਲ ਲਾਈਟ ਚੋਂ, ਉਹੀ ਸਾਨੂੰ ਕਲਰ ਦਿਖ ਰਿਹਾ। ਇਸ ਲਈ ਪੱਤਿਆਂ ਦਾ ਰੰਗ ਜਿਹੜਾ ਹਰਾ ਹੈਗਾ, ਕਲੋਰੋਫਿਲ ਪਿਗਮੈਂਟ ਜਿਹੜੀ ਹੈਗੀ ਆ, ਉਸ ਕਰਕੇ ਪੱਤਿਆਂ ਦਾ ਰੰਗ ਹਰਾ ਹੈਗਾ। ਉਹ ਪਿਗਮੈਂਟ ਹਰੀ ਤਾਂ ਕਿਉਂਕਿ ਉਹ ਹਰਾ ਰੰਗ ਰਿਫਲੈਕਟ ਬੈਕ ਕਰ ਰਿਹਾ, ਸਾਨੂੰ ਅੱਖਾਂ ਨੂੰ ਦਿਖ ਰਿਹਾ ਹਰਾ ਰੰਗ। ਇਸੇ ਤਰ੍ਹਾਂ ਜਿਹੜੇ ਜਿਹੜੇ ਫੁੱਲਾਂ ਦੇ ਕਲਰ ਆ, ਪੀਲਾ ਹੋਇਆ, ਚਿੱਟਾ ਹੋਇਆ, ਕਾਲਾ ਹੋਇਆ, ਗੁਲਾਬੀ ਹੋਇਆ, ਉਹ ਰਿਫਲੈਕਸ਼ਨ ਆ ਸਾਰੀ ਮਤਲਬ। ਧੰਨਵਾਦ ਜੀ।